ਹਾਂਜੀ, ਮੇਰਾ ਨਾਮ ਅਮਨਦੀਪ ਕੌਰ ਹੈ ਜੀ। ਮੈਂ ਬਲਾਕ ਸੰਮਤੀ ਦੀਆਂ ਵੋਟਾਂ 'ਚ ਉੱਠ ਰਹੀ ਹਾਂ ਜੀ। ਮੇਰਾ ਸੇਵੇ ਵਾਲੇ ਤੇ ਚੰਦਭਾਨ ਦਾ ਜੀ। ਮੇਰੀ ਵੱਧ ਤੋਂ ਵੱਧ ਸਪੋਰਟ ਕਰਨ ਜੀ ਪਿੰਡ ਦੇ ਜੀ। ਹਾਂਜੀ।
ਮੇਰਾ ਨਾਮ ਲਵਪ੍ਰੀਤ ਸਿੰਘ ਹੈ ਜੀ। ਮੈਂ ਬਲਾਕ ਸੰਮਤੀ ਚੋਂ ਮੇਰੇ ਮਾਤਾ ਜੀ ਚੋਣ ਲੜ ਰਹੇ ਆ ਪਿੰਡ ਚੰਦਭਾਨ ਤੋਂ ਜੀ। ਸਾਡੇ ਨਾਲ ਪਿੰਡ ਸੇਵੇ ਵਾਲਾ। ਮੈਂ ਸੇਵੇ ਵਾਲੇ ਤੇ ਚੰਦਭਾਨ ਦੇ ਵੋਟਰਾਂ ਨੂੰ ਅਪੀਲ ਕਰਦਾ ਕਿ ਸਾਨੂੰ ਵੱਧ ਤੋਂ ਵੱਧ ਵੋਟ ਪਾ ਕੇ ਕਾਮਯਾਬ ਕਰਨ ਜੀ। ਜੋ ਵੀ ਲੋਕਾਂ ਦੇ ਕੰਮ ਪਿੱਛੇ ਨੇ ਜਾਂ ਰਹਿੰਦੇ ਨੇ, ਉਹ ਅਸੀਂ ਨਾਲ ਸਹਾਇਤਾ ਐਮਐਲਏ ਸਾਹਿਬ ਦੀ ਸਹਾਇਤਾ ਨਾਲ ਉਹ ਕੰਮ ਪੂਰ ਚੜਾਵਾਂਗੇ ਜੀ। ਅੱਗੇ ਵੀ ਐਮਐਲਏ ਸਾਹਿਬ ਨੇ ਬਹੁਤ ਹੀ ਪੈਸਾ ਦਿੱਤਾ ਸਾਡੇ ਪਿੰਡ ਨੂੰ, ਬਹੁਤ ਪੈਸਾ ਦਿੱਤਾ ਜੀ। ਅਸੀਂ 5 ਕੁ ਦਿਨ ਪਹਿਲਾਂ ਹੀ ਅਰਜ਼ ਕੀਤੀ ਸੀਗੀ, ਸਾਡੇ ਨਾਲ ਕਲੋਨੀ ਹੈ ਜੀ, ਉੱਥੋਂ ਪਾਈਪਲਾਈਨ ਦੀ ਅਰਜ਼ ਕੀਤੀ ਸੀ। ਉਹਨਾਂ ਨੇ 5 ਕੁ ਦਿਨਾਂ ਦੇ ਵਿੱਚ ਹੀ ਉਹ ਹੈਂਡਲ ਕਰਕੇ ਸਾਡੇ ਪਾਈਪਲਾਈਨ ਆ ਗਈ, ਪੈਪ ਆ ਗਏ ਨੇ ਪਿੰਡ 'ਚ, ਤੇ ਉਹ ਬਾਅਦ ਵੋਟਾਂ ਤੋਂ ਬਾਅਦ ਨਾਲ ਦੀ ਨਾਲ ਕੰਮ ਸਟਾਰਟ ਹੋ ਜਾਊਗਾ ਉਹਨਾਂ ਦਾ ਵੀ। ਮੈਂ ਆਪਦੇ ਵੋਟਰਾਂ ਨੂੰ, ਦੋਨੇ ਪਿੰਡਾਂ ਦੇ ਵੋਟਰਾਂ ਨੂੰ ਮੈਂ ਵੱਧ ਤੋਂ ਵੱਧ ਅਪੀਲ ਕਰਦਾ ਜੀ, ਸਾਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਉਣ ਜੀ। ਅਸੀਂ ਸਾਰਿਆਂ ਦੇ ਬਹੁਤ ਹੀ ਧੰਨਵਾਦ ਤੇ ਰਿਣੀ ਹੋਵਾਂਗੇ ਜੀ।